ਜੇ ਤੁਸੀਂ ਪੰਜਾਬ ਵਿੱਚ ਸਰਕਾਰੀ ਨੌਕਰੀ ਦੇ ਪੇਪਰ ਦੀ ਤਿਆਰੀ ਕਰ ਰਹੇ ਹੋ ਤੇ ਚਾਹੁੰਦੇ ਹੋ ਪੇਪਰ ਵਿੱਚ ਐਨਾਲੋਗੀ ਵਾਲੇ ਸਵਾਲ ਤੁਹਾਡੇ ਗਲਤ ਨਾ ਹੋਣ, ਤਾਂ ਇਸ ਵੀਡੀਓ ਨੂੰ ਸਕਿੱਪ ਨਾ ਕਰਨਾ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ YouTube channel Punjab Knowledge Point ਤੇ। ਅੱਜ ਆਪਾਂ ਕਰ ਰਹੇ ਹਾਂ ਜੀ ਐਨਾਲੋਗੀ Reasoning ਦਾ ਟੌਪਿਕ ਹੈ ਜੀ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ। ਹਾਂਜੀ, ਸਟਾਰਟ ਕਰਦੇ ਹਾਂ ਅੱਜ ਦੇ ਸਵਾਲ। ਹਾਂਜੀ, ਇੰਕ ਪੇਪਰ। ਜੇ ਇੰਕ ਨਾਲ ਆਪਾਂ ਪੇਪਰ ਤੇ ਲਿਖਦੇ ਹਾਂ ਤਾਂ ਫਿਰ ਆਪਸ਼ਨ ਦੇ ਵਿੱਚ ਕੀ ਆਊ ਆਨਸਰ? ਚਾਕ, ਬਲੈਕ ਬੋਰਡ। ਚਾਕ ਨਾਲ ਆਪਾਂ ਬਲੈਕ ਬੋਰਡ ਤੇ ਲਿਖਦੇ ਹਾਂ ਜੀ। ਨੈਕਸਟ ਜੀ, ਐਡੀਟਰ ਮੈਗਜ਼ੀਨ। ਮੈਗਜ਼ੀਨ ਦਾ ਸੰਪਾਦਕ ਹੁੰਦਾ, ਐਡੀਟਰ ਹੁੰਦਾ। ਇਸੇ ਤਰ੍ਹਾਂ D option correct, director film ਦਾ ਡਾਇਰੈਕਟਰ ਹੁੰਦਾ ਜੀ। ਅਗਲਾ ਸਵਾਲ ਜੀ, ਗੁੱਡ ਐਕਸੀਲੈਂਟ। ਗੁੱਡ ਤੋਂ ਬਹੁਤ ਵਧੀਆ, ਐਕਸੀਲੈਂਟ ਬਹੁਤ ਵਧੀਆ ਹੁੰਦਾ, ਉੱਤਮ ਹੁੰਦਾ ਹੈ। ਤੁਸੀਂ ਪੰਜਾਬੀ ਦੇਖ ਲਿਆ ਕਰੋ ਨਾਲ ਦੀ ਨਾਲ। ਇਸ ਤਰ੍ਹਾਂ ਹੀ ਬੈਡ, ਇਮੋਰਲ, ਕੌਸ਼ਨ, ਕੇਅਰਲੈਸ, ਤਾਂ correct answer C option, hill mountain. Tibba ਜਾਂ ਪਹਾੜੀ ਤੋਂ ਉੱਚਾ ਪਰਬਤ ਹੁੰਦਾ ਹੈਗਾ, ਇਹ ਤੁਸੀਂ ਯਾਦ ਰੱਖਣਾ ਜੀ, ਹਿੱਲ ਮਾਊਂਟੇਨ ਕਰੈਕਟ ਹੈ। ਅਗਲਾ ਸਵਾਲ ਜੀ, ਇਟਲੀ ਮਿਲਾਨ। ਇਟਲੀ ਦੇ ਵਿੱਚ ਇੱਕ ਵੱਡਾ ਸ਼ਹਿਰ ਹੈ ਮਿਲਾਨ। ਤਾਂ ਇਟਲੀ ਪਹਿਲਾਂ ਦੇਸ਼ ਆ ਗਿਆ। ਦੇਖੋ ਤੁਸੀਂ, ਦੇਖੋ ਸਭ ਤੋਂ ਮੂਹਰੇ ਦੇਸ਼ ਕਿਹੜੇ ਕਿਹੜੇ ਆ ਰਹੇ ਨੇ। ਦੇਖੋ, ਮਾਸਕੋ ਤਾਂ ਨਹੀਂ ਹੈਗਾ, ਮਾਸਕੋ ਕੈਪੀਟਲ ਆ ਰਸ਼ੀਆ ਦੀ। ਪੈਰਿਸ ਨਹੀਂ ਹੈਗਾ ਜੀ। ਨਾਰਵੇ ਦੇਸ਼ ਹੈਗਾ। ਤਾਂ ਸਪੇਨ ਵੀ ਦੇਸ਼ ਹੈ, ਸਪੇਨ ਦਾ ਵੱਡਾ ਸ਼ਹਿਰ ਮੈਡਰਿਡ ਹੈ। ਕਰੈਕਟ ਆਨਸਰ ਸੀ ਆਪਸ਼ਨ ਹੈ। ਜੇ ਨਾਰਵੇ ਦੀ ਗੱਲ ਕਰੀਏ, ਨਾਰਵੇ ਦੇਸ਼ ਹੈ ਤੇ ਸਵੀਡਨ ਵੀ ਦੇਸ਼ ਹੈਗਾ, ਤਾਂ ਇਹ ਗਲਤ ਹੋ ਗਿਆ ਜੀ। ਕਰੈਕਟ ਸੀ ਹੀ ਜੀ ਆਪਣਾ ਕਰੈਕਟ ਹੈ। ਅਗਲਾ ਜੀ, ਔਰੇਂਜ ਮਰਮਲੇਡ, ਮਤਲਬ ਸੰਤਰੇ ਤੋਂ ਮੁਰੱਬਾ ਬਣਦਾ ਗਾ। ਇਸ ਤਰ੍ਹਾਂ ਡੀ ਜੀ ਕਰੈਕਟ ਆਨਸਰ। ਟਮਾਟੋ, ਟਮਾਟਰ ਤੋਂ ਕੈਚਅਪ ਬਣਦੀ ਹੈ। ਠੀਕ ਹੈ ਜੀ, ਆਪਸ਼ਨ ਤੁਸੀਂ ਪੜ੍ਹ ਲਿਆ ਕਰੋ ਸਾਰੀਆਂ। ਹਾਂਜੀ, ਅਗਲਾ, ਹੋਸਟ ਹੋਸਪਿਟੇਬਲ, ਮਤਲਬ ਮੇਜ਼ਬਾਨ, ਮੇਜ਼ਬਾਨ ਨਵਾਜ਼ੀ ਕਰਦਾ ਉਹ ਵਧੀਆ ਤਰੀਕੇ ਨਾਲ, ਦੋ ਜਿਹੜਾ ਆਪਣੇ ਘਰ ਰਿਸ਼ਤੇਦਾਰ ਆਉਂਦਾ ਕਿ ਰਿਸ਼ਤੇਦਾਰ ਨੂੰ ਸੰਭਾਲਦੇ ਆ। ਹਾਂਜੀ, ਇਹਦਾ ਕਰੈਕਟ ਆਨਸਰ ਬਣੂਗਾ ਡੀ ਆਪਸ਼ਨ, ਹਿਊਮੈਨਿਟੇਰੀਅਨ ਅਲਟਰਿਸਟ, ਮਤਲਬ ਮਨੁੱਖਤਾਵਾਦੀ ਨਿਸ਼ਕਾਮ, ਜਿਹੜਾ ਨਿਸ਼ਕਾਮ ਸੇਵਾ ਕਰਦਾ ਹੈ ਜੀ। ਅਗਲਾ ਸਵਾਲ, ਟਾਈਮ ਕਲੌਕ, ਘੜੀ, ਸਮਾਂ ਦੇਖਦੇ ਹਾਂ ਆਪਾਂ ਘੜੀ ਦੇ ਉੱਪਰ। ਇਸ ਤਰ੍ਹਾਂ ਹੀ ਮਿਤੀ ਦੇਖਦੇ ਹਾਂ, ਡੇਟ ਦੇਖਦੇ ਹਾਂ ਕੈਲੰਡਰ ਤੇ। ਏ is correct answer.
ਡੱਕ ਡਕਲਿੰਗ, ਬੱਤਖ ਦਾ ਬਚਪਨ ਬੱਚਾ ਡਕਲਿੰਗ ਹੁੰਦਾ ਗਾ। ਇਸ ਤਰ੍ਹਾਂ ਹੀ ਫਰੋਗ, ਫਰੋਗ ਦਾ ਬੱਚਾ ਟੈਡਪੋਲ ਹੁੰਦਾ ਗਾ। ਸਮਰ ਵਿੰਟਰ, ਗਰਮੀ ਸਰਦੀ। ਮੰਡੇ ਸੈਟਰਡੇ, ਸੋਮਵਾਰ ਪਹਿਲਾ ਦਿਨ ਹੁੰਦਾ, ਸੈਟਰਡੇ ਲਾਸਟ ਡੇ ਹੁੰਦਾ ਇੱਕ ਹਫ਼ਤੇ ਦਾ, ਐਤਵਾਰ ਨੂੰ ਛੁੱਟੀ ਹੁੰਦੀ ਹੈ ਜੀ, ਹੈ ਨਾ। ਇਹ ਆਨਸਰ ਸਹੀ ਲੱਗ ਰਿਹਾ, ਬਾਕੀ ਤੁਸੀਂ ਤਾਂ ਕਮੈਂਟ ਕਰ ਦਿਓ ਜੇ ਤੁਹਾਨੂੰ ਕੋਈ ਡਾਊਟ ਹੋਇਆ ਇਹਦੇ ਵਿੱਚ। ਹਾਂਜੀ, 8 9 ਆਪਸ਼ਨ ਦੇਖੋ ਜੀ, 10 9 ਨਹੀਂ ਬਣਦਾ, 6 12 ਨਹੀਂ ਬਣਦਾ, 4 2 ਨਹੀਂ ਬਣਦਾ, ਸੀ ਕਰੈਕਟ ਹੈ। 8 ਨੂੰ ਆਪਾਂ 2 ਦੀ ਪਾਵਰ 3 ਲਿਖ ਸਕਦੇ ਹਾਂ, 2 ਗੁਣਾ 2 ਗੁਣਾ 2, ਤਾਂ ਇੱਦਾਂ ਹੀ 9 ਨੂੰ 3 ਦੀ ਪਾਵਰ 2 ਲਿਖ ਸਕਦੇ, 3 ਗੁਣਾ 3। ਠੀਕ ਹੈ ਜੀ, ਕਰੈਕਟ ਹੈ। ਅਗਲਾ ਸਵਾਲ ਜੀ, ਸਪਿੰਸਟਰ ਬੈਚਲਰ। ਸਪਿੰਸਟਰ ਕੀ ਹੁੰਦੀ ਹੈ? ਕੁਆਰੀ ਔਰਤ। ਬੈਚਲਰ ਕੀ ਹੁੰਦਾ ਹੈਗਾ? ਛੜਾ ਕੁਆਰਾ ਮਰਦ। ਤਾਂ ਇੱਥੇ ਕੀ ਬਣੂਗਾ? ਮਤਲਬ ਆਹ ਬਣ ਗਈ ਫੀਮੇਲ ਪਹਿਲਾਂ ਹੋ ਗਈ, ਇੱਥੇ ਮੇਲ ਬਣ ਗਿਆ। ਤਾਂ ਇੱਥੇ ਕਾਓ ਗਾਂ ਹੁੰਦੀ ਹੈ, ਬੁੱਲ ਬਲਦ ਹੁੰਦਾ ਹੈਗਾ। ਤਾਂ correct D is correct answer. Star constellation, star ਤਾਰਾ, ਇਹ ਤਾਰਿਆਂ ਦਾ ਸਮੂਹ ਹੁੰਦਾ ਹੈਗਾ, ਠੀਕ ਹੈ ਜੀ, ਤਾਰਾ ਮੰਡਲ ਬੋਲਦੇ ਜਿਹਨੂੰ। ਤਾਂ ਇੱਥੇ ਕੀ ਬਣਦਾ ਹੈਗਾ? ਦੇਖੋ ਆਪਸ਼ਨਾਂ ਦੇਖੋ ਜੀ, Correct answer C option, quintal ton, quintal ਤੋਂ ਟਨ ਬਣਦਾ ਹੈਗਾ। ਠੀਕ ਹੈ ਜੀ। ਅਗਲਾ ਸਵਾਲ 13ਵਾਂ, ਬਰਡ ਕੇਜ, ਪੰਛੀ ਨੂੰ ਕਿੱਥੇ ਰੱਖਦੇ ਨੇ? ਪਿੰਜਰੇ 'ਚ ਬੰਦ ਕਰਕੇ। ਇਸ ਤਰ੍ਹਾਂ ਹੀ ਐਂਟੀਕ ਮਿਊਜ਼ੀਅਮ, ਐਂਟੀਕ ਹੁੰਦੀਆਂ ਪੁਰਾਤਨ ਚੀਜ਼ਾਂ, ਉਹਨੂੰ ਮਿਊਜ਼ੀਅਮ 'ਚ ਰੱਖਿਆ ਜਾਂਦਾ ਜੀ। Correct answer ਏ ਆਪਸ਼ਨ। ਅਗਲਾ ਸਵਾਲ, ਹਾਕੀ ਗੇਮ, ਹਾਕੀ ਕੀ ਹੈ? ਇੱਕ ਗੇਮ ਆ ਗਈ। ਤਾਂ ਕਰੈਕਟ ਆਨਸਰ ਕੀ ਹੋਊਗਾ? C option, Latin language. Latin ਇੱਕ ਭਾਸ਼ਾ ਗਈ, ਜਿਵੇਂ ਪੰਜਾਬੀ ਇੱਕ ਭਾਸ਼ਾ ਗਈ, ਇੰਗਲਿਸ਼ ਇੱਕ ਭਾਸ਼ਾ ਗਈ, ਠੀਕ ਹੈ। ਪਰ ਜੇ ਦੇਖੀਏ ਆਪਸ਼ਨ ਏ ਨਾਵਲ ਬੁੱਕ ਆ, ਤਾਂ ਇਹ ਵੀ ਆਪਸ਼ਨ ਠੀਕ ਹੈ ਜੀ, ਆਪਣੀ ਨਾਵਲ ਵੀ ਇੱਕ ਕਿਤਾਬ ਆ ਗਈ। ਤਾਂ ਤੁਸੀਂ ਇਹ ਵੀ ਟਿਕ ਸਹੀ ਕਰ ਸਕਦੇ ਹੋ, ਤਾਂ ਤੁਸੀਂ ਏ ਨੂੰ ਵੀ ਸਹੀ ਟਿਕ ਕਰ ਸਕਦੇ ਹੋ। ਠੀਕ ਹੈ ਦੋਸਤੋ, ਅਗਲਾ ਸਵਾਲ, ਬੰਚ, ਬੰਚ ਹੈਗੀ ਕੀ? ਗੁੱਛਾ ਹੁੰਦਾ ਚਾਬੀਆਂ ਦਾ। ਇਸ ਤਰ੍ਹਾਂ ਹੀ ਤਾਂ C is correct answer, bouquet flower. Flower ਕੀ ਹੁੰਦਾ ਹੈਗਾ? ਗੁਲਦਸਤਾ। ਗੁਲਦਸਤਾ ਕਾਹਦਾ ਹੁੰਦਾ? ਫੁੱਲਾਂ ਦਾ। ਸੈਪਲਿੰਗ ਟਰੀ, ਸੈਪਲਿੰਗ ਕੀ ਹੁੰਦਾ? ਜਦੋਂ ਪੌਦਾ ਉੱਗਦਾ ਗਾ, ਬਹੁਤ ਨਿੱਕਾ ਹੁੰਦਾ ਹੈਗਾ, ਤਾਂ ਉਹਨੂੰ ਬੋਲਦੇ ਨੇ ਸੈਪਲਿੰਗ, ਉਹਦਾ ਬਣਦਾ ਟਰੀ ਬਣਦਾ। ਇਸ ਤਰ੍ਹਾਂ ਹੀ Correct answer B option, bud ਤੋਂ ਫਲਾਵਰ ਬਣਦਾ, ਮਤਲਬ ਕਿ ਕਲੀ ਤੋਂ ਫੁੱਲ ਬਣਦਾ ਹੈਗਾ, ਜੋ ਕਲੀ ਨਿਕਲਦੀ ਹੈ। ਹਾਂਜੀ, ਲਾਸਟ ਜੀ, ਪੋਇਟ ਵਰਸ, ਕਵੀ ਛੰਦ ਲਿਖਦਾ ਹੈਗਾ ਤੇ ਆਥਰ ਬੁੱਕ ਲਿਖਦਾ, ਬੀ ਜੀ ਕਰੈਕਟ ਆਨਸਰ, ਲੇਖਕ ਕਿਤਾਬ ਲਿਖਦਾ ਹੈਗਾ। ਠੀਕ ਹੈ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ ਜੀ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।